ਪਿੰਡ ਬਾਜਾਖਾਨਾ, ਪੰਜਾਬ। ਸਿੱਖ ਰਿਲੀਫ ਵੱਲੋਂ ਇਸ ਪਿੰਡ ਦੇ ਵਿੱਚ ਕਿਰਤ ਕਮਾਈ ਪ੍ਰਾਜੈਕਟ ਸ਼ੁਰੂ ਕੀਤਾ ਗਿਆ। ਇਸ ਪ੍ਰੋਜੈਕਟ ਵਿੱਚ ਪਿੰਡ ਦੀਆਂ ਬੀਬੀਆਂ ਨੂੰ ਸਿਲਾਈ ਕਢਾਈ ਦਾ ਪ੍ਰੋਫੈਸ਼ਨਲੀ ਕੋਰਸ ਕਰਵਾਇਆ ਜਾਵੇਗਾ, ਤਾਂ ਜੋ ਆਪਣੇ ਭਵਿੱਖ ਨੂੰ ਬਿਹਤਰ ਬਣਾ ਸਕਣ।
ਆਪ ਜੀ ਦੇ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀਓ, ਸਿੱਖ ਰਿਲੀਫ ਦੇ ਸਮੂਹ ਮੈਂਬਰਾਂ ਵੱਲੋਂ ਤੇ ਸਾਰੀ ਸੰਗਤ ਵੱਲੋਂ ਸੱਚੇ ਪਾਤਸ਼ਾਹ ਜੀਓ, ਬੀਬਾ ਅਰਸ਼ਦੀਪ ਕੌਰ, ਧਰਮ ਪਤਨੀ ਸਰਦਾਰ ਸੰਦੀਪ ਸਿੰਘ, ਸੱਚੇ ਪਾਤਸ਼ਾਹ ਜੀਓ, ਇਸ ਜਗ੍ਹਾ ਤੇ ਜੋ ਬੀਬੀਆਂ ਨੂੰ, ਬੱਚੀਆਂ ਨੂੰ ਸਿਲਾਈ ਦਾ ਕੰਮ ਸਿਖਾਉਣ ਵਾਸਤੇ ਸੱਚੇ ਪਾਤਸ਼ਾਹ ਜੀ ਉਹ ਕੇਂਦਰ ਖੋਲ੍ਹਿਆ ਜਾ ਰਿਹਾ। ਸੋ ਆਪ ਜੀ ਨੇ ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀ, ਉਹ ਸਿੱਖਿਆਰਥੀਆਂ ਦੇ ਸਿਰ ਤੇ ਹੱਥ ਰੱਖਣਾ, ਸੋ ਬੁੱਧੀ ਬਖਸ਼ਣੀ ਸੱਚੇ ਪਾਤਸ਼ਾਹ ਜੀ, ਉਹ ਕਿਰਪਾ ਕਰਨੀ ਸਾਰੀ ਸੰਗਤ ਨੂੰ, ਸਿੱਖਿਆਰਥੀਆਂ ਨੂੰ, ਸਿੱਖ ਰਿਲੀਫ ਸਮੂਹ ਮੈਂਬਰਾਂ ਨੂੰ ਚੜ੍ਹਦੀ ਕਲਾ ਬਖਸ਼ਣੀ। ਗਰੀਬ ਨਿਵਾਜ ਸੁਖ ਹੋਵੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਿੱਖ ਰਿਲੀਫ ਯੂਕੇ ਦੇ ਸਾਰੀ ਜੋ ਇਸ ਜਗ੍ਹਾ ਤੇ ਪਹੁੰਚੀ ਹੈ ਬਾਜਾਖਾਨਾ ਵਿਖੇ, ਇੱਥੇ ਵੱਡਾ ਉਪਰਾਲਾ ਕੀਤਾ ਗਿਆ ਹੈ। ਬੱਚੀਆਂ ਨੂੰ ਸਿਲਾਈ, ਕੱਪੜੇ ਸਿਲਾਈ ਦਾ ਕੰਮ ਸਿਖਾਉਣ ਵਾਸਤੇ।
ਜੋ ਕਿ ਬਹੁਤ ਸ਼ਲਾਘਾਯੋਗ ਹੈ। ਬੱਚੀਆਂ ਇਸ ਦੇ ਵਿੱਚ ਕਾਮਯਾਬ ਹੁੰਦੀਆਂ ਨੇ, ਜੋ ਸ਼ਾਦੀ ਤੋਂ ਪਹਿਲਾਂ ਆਪਦੇ ਮਾਤਾ ਪਿਤਾ, ਭੈਣਾਂ ਭਰਾਵਾਂ ਦੇ ਵਿੱਚ ਵੀ ਉਹ ਆਮਦਨ ਦਾ ਵਾਧਾ ਕਰਦੀਆਂ ਨੇ। ਉਸ ਤੋਂ ਬਾਅਦ ਸਹੁਰੇ ਪਰਿਵਾਰ ਦੇ ਵਿੱਚ ਜਾ ਕੇ ਵੀ ਉਹਨਾਂ ਨੂੰ ਵੀ ਉਹ ਸਹਾਇਤਾ ਮਿਲਦੀ ਹੈ।
ਮੈਂ ਸਾਬਕਾ ਸਰਪੰਚ ਕੁਲਬੀਰ ਸਿੰਘ ਬਾਜਾਖਾਨਾ। ਅੱਜ ਜੋ ਸਾਡੇ ਨਗਰ ਦੇ ਵਿੱਚ ਸਿੱਖ ਰਿਲੀਫ ਯੂਕੇ ਵੱਲੋਂ ਸਿਲਾਈ ਸੈਂਟਰ ਦਾ ਜੋ ਹੈ ਓਪਨਿੰਗ ਕੀਤੀ ਗਈ ਹੈ, ਇਹ ਬਹੁਤ ਵਧੀਆ ਉਪਰਾਲਾ ਹੈ ਮਹਿਲਾਵਾਂ ਦੇ ਲਈ, ਤਾਂ ਕਿ ਉਹ ਆਪਣਾ ਇੱਥੋਂ ਸਿਖਲਾਈ ਲੈ ਕੇ, ਫਰੀ ਸਿਖਲਾਈ ਲੈ ਕੇ ਆਪਣਾ ਰੁਜ਼ਗਾਰ ਅੱਗੇ ਆਪਣੇ ਪਰਿਵਾਰ ਨੂੰ ਪਾਲਣ ਪੋਸ਼ਣ ਬੱਚਿਆਂ ਦਾ ਵਧੀਆ ਤਰੀਕੇ ਨਾਲ ਕਰ ਸਕਣ। ਇਹ ਬਹੁਤ ਵਧੀਆ ਜਿਹੜਾ ਉਪਰਾਲਾ ਹੈ ਅਤੇ ਬਹੁਤ ਵਧੀਆ ਜਿਹੜਾ ਸੰਸਥਾ ਨੇ ਸਾਡੇ ਨਗਰ ਦੇ ਲਈ ਇੱਕ ਜਿਹੜਾ ਯੋਗਦਾਨ ਪਾਇਆ। ਪਹਿਲਾਂ ਵੀ ਸਿੱਖ ਰਿਲੀਫ ਬਾਰੇ ਸੁਣਿਆ ਕਿ ਉਹ ਵੱਖ-ਵੱਖ ਜਿਹੜੀਆਂ ਸਮਾਜ ਸੇਵੀ ਜੋ ਕੰਮ ਹੁੰਦੇ ਆ ਉਹਦੇ ਵਿੱਚ ਵੱਧ ਚੜ੍ਹ ਕੇ ਅੱਗੇ ਯੋਗਦਾਨ ਪਾ ਕੇ ਨਗਰਾਂ ਦੇ ਵਿੱਚ ਜੋ ਕੋਈ ਲੋੜਵੰਦ ਹੈ ਉਹਨਾਂ ਦੀ ਸਹਾਇਤਾ ਵੀ ਇਹਨਾਂ ਵੱਲੋਂ ਕੀਤੀ ਜਾਂਦੀ ਹੈ। ਸੋ ਅਜਿਹੀਆਂ ਸੰਸਥਾਵਾਂ ਦਾ ਸਾਨੂੰ ਧੰਨਵਾਦ ਕਰਨਾ ਚਾਹੀਦਾ ਅਤੇ ਉਹਨਾਂ ਦਾ ਵੱਧ ਤੋਂ ਵੱਧ ਉਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ, ਤਾਂ ਕਿ ਨਗਰਾਂ ਦੇ ਵਿੱਚ ਸਾਡੇ ਵਿੱਚ ਇਹ ਜੋ ਉਹਨਾਂ ਨੇ ਸੁਧਾਰ ਦੀ ਲਹਿਰ ਚਲਾਈ ਹੈ ਅਤੇ ਰੁਜ਼ਗਾਰ ਚਲਾਉਣ ਦੇ ਲਈ ਜਿਹੜੇ ਵੱਖ-ਵੱਖ ਪ੍ਰੋਜੈਕਟ ਚੱਲ ਰਹੇ ਹੈ ਉਹ ਸਫਲਤਾਪੂਰਵਕ ਚੱਲ ਸਕਣ। ਇਹ ਜੀ ਸਭ ਤੋਂ ਵਧੀਆ ਗੱਲ ਇਹ ਹੈ ਜਿਹਦੇ 'ਚ ਕਿ ਮਹਿਲਾਵਾਂ ਜਦੋਂ ਕਿ ਘਰ ਦੇ ਵਿੱਚ ਕੰਮਕਾਰ ਦੇ ਵਿੱਚ ਹੀ ਗਿਣੀਆਂ ਜਾਂਦੀਆਂ ਸੀ, ਨਾਲ ਉਹ ਜਿਹੜਾ ਇੱਕ ਜਿੱਥੇ ਬੰਦੇ ਨੇ ਮਤਲਬ ਕਮਾਈ ਕਰਕੇ ਲਿਆਉਣੀ ਸੀ, ਉੱਥੇ ਨਾਲ ਡਬਲ ਫਾਇਦਾ ਹੋਣ ਲੱਗ ਗਿਆ। ਜਿੱਥੇ ਆਪਣਾ ਉਹਨਾਂ ਨੇ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ, ਰੋਟੀ ਪਾਣੀ ਦਾ ਕਰਨਾ ਅਤੇ ਨਾਲ ਉਹ ਇੱਕ ਕਮਾਈ ਵੀ ਜਿਹੜੀ ਐਕਸਟਰਾ ਸਵੇ ਰੁਜ਼ਗਾਰ, ਇਹ ਬਹੁਤ ਵਧੀਆ ਜਿਹੜਾ ਕਿੱਤਾ ਇਹ ਮਹਿਲਾਵਾਂ ਦੇ ਕਰਨ ਲਈ ਘਰ ਬੈਠ ਕੇ ਵੀ ਕਰ ਸਕਦੀਆਂ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਿੱਖ ਰਿਲੀਫ ਯੂਕੇ ਵਾਲਿਆਂ ਦਾ, ਜਿਨ੍ਹਾਂ ਵੱਲੋਂ ਇੰਨਾ ਵਧੀਆ ਉਪਰਾਲਾ ਕੀਤਾ ਗਿਆ ਸਾਡੇ ਨਗਰ ਦੇ ਲਈ। ਬਹੁਤ ਬਹੁਤ ਨਗਰ ਵੱਲੋਂ ਧੰਨਵਾਦ ਕੀਤਾ ਜਾਂਦਾ।
ਸੋ ਵਾਹਿਗੁਰੂ ਕਿਰਪਾ ਕਰੇ, ਇਸ ਸੰਸਥਾ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਇਹਨਾਂ ਨੂੰ ਅੱਗੇ ਉਪਰਾਲੇ ਕਰਨ ਦਾ ਉੱਦਮ ਬਲ ਬਖਸ਼ੀ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਪ੍ਰਵੀਨ ਕੌਰ ਹੈ ਅਤੇ ਸਾਡੇ ਬਾਜਾਖਾਨਾ ਪਿੰਡ ਵਿੱਚ ਸੈਂਟਰ ਖੁੱਲ੍ਹਿਆ ਹੈਗਾ ਸਿਖਲਾਈ ਦਾ। ਸੋ ਮੈਂ ਇੱਥੇ ਆਈ ਹਾਂ, ਮੈਨੂੰ ਸਿੱਖਣ ਦਾ ਮੌਕਾ ਮਿਲਿਆ। ਇੱਥੇ ਕੱਪੜੇ ਸਿੱਖ ਕੇ ਆਪਦੇ ਘਰ ਦੀ ਗਰੀਬੀ ਦੂਰ ਕਰਾਂਗੀ। ਬਾਕੀ ਮੈਂ ਆਪਦਾ ਬੁਟੀਕ ਖੋਲ੍ਹਣ ਦੀ ਕੋਸ਼ਿਸ਼ ਕਰਾਂਗੀ ਜੀ, ਵਧੀਆ ਸਿੱਖ ਕੇ ਇੱਥੇ ਬਹੁਤ ਖੁਸ਼ੀ ਹੋਈ ਇੱਥੇ ਆ ਕੇ। ਬਸ।
ਮੇਰਾ ਨਾਮ ਕਰਮਜੀਤ ਕੌਰ ਹੈ, ਮੈਂ ਬਾਜੇਖਾਨੇ ਤੋਂ ਬਿਲੋਂਗ ਕਰਦੀ ਹਾਂ। ਸਾਡੇ ਪਿੰਡ ਸੈਂਟਰ ਖੁੱਲ੍ਹਿਆ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਸੰਸਥਾ ਦਾ। ਅਸੀਂ ਇੱਥੋਂ ਕੱਪੜੇ ਸਿੱਖ ਕੇ ਅਸੀਂ ਆਪਦੇ ਪੈਰਾਂ ਸਿਰ ਖੜ੍ਹੇ ਹੋ ਸਕਦੇ, ਆਪਦੇ ਘਰ ਦੀ ਗਰੀਬੀ ਦੂਰ ਕਰ ਸਕਦੇ ਹਾਂ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਉਹ ਮੈਡਮ ਦਾ ਜਿਹੜੇ ਸਾਨੂੰ ਮੈਡਮ ਸਿਖਾਉਂਦੇ ਆ, ਅਤੇ ਸੰਸਥਾ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਜਿਹੜੇ ਪਿੰਡ ਬਾਜੇਖਾਨੇ ਦੇ ਵਿੱਚ ਬੁਟੀਕ ਖੋਲ੍ਹਿਆ, ਬੁਟੀਕ ਫਰੀ ਵਾਲਾ ਖੋਲ੍ਹ ਕੇ ਸਾਨੂੰ ਅਸੀਂ ਕੱਪੜੇ ਸਿੱਖਣ ਦਾ ਮੌਕਾ ਮਿਲਿਆ। ਅਸੀਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਜੀ।
ਮੇਰਾ ਨਾਮ ਅਰਸ਼ਦੀਪ ਕੌਰ ਹੈ, ਮੈਂ ਬਾਜੇਖਾਨੇ ਤੋਂ ਹਾਂ ਅਤੇ ਜੋ ਇਹ ਸਿੱਖ ਰਿਲੀਫ ਸੰਸਥਾ ਵੱਲੋਂ ਸੈਂਟਰ ਖੋਲ੍ਹਿਆ ਗਿਆ, ਮੈਨੂੰ ਬਹੁਤ ਖੁਸ਼ੀ ਹੈ। ਇੱਥੇ ਫਰੀ ਸਿਖਲਾਈ ਦਿੱਤੀ ਜਾਂਦੀ ਹੈ ਅਤੇ ਅਸੀਂ ਇੱਥੋਂ ਫਰੀ ਸਿਖਲਾ ਸਿੱਖ ਕੇ ਬਹੁਤ ਮਾਣ ਮਹਿਸੂਸ ਕਰਦੇ ਹਾਂ ਤਾਂ ਜੋ ਅਸੀਂ ਆਪਦਾ ਅੱਗੇ ਰੁਜ਼ਗਾਰ ਚਲਾ ਸਕੀਏ।
ਲੱਕੜੇ ਵਾਲੇ ਕੋਰੇ ਹੱਥ ਤਾਰੀ ਪੈਰ ਕਤਾਰੀ ਨੀ ਮੰਮੀ ਤਾਰੀ ਦੇ ਅੱਧੀ ਨਾ ਥੋੜੀ ਦੇ ਮੇਰੇ ਕੀ ਜਾਣੇ ਵਾਲੀ।
ਮੈਂ ਅਰਸ਼ਦੀਪ ਕੌਰ, ਪਿੰਡ ਬਾਜਾਖਾਨਾ, ਸਿਲਾਈ ਟੀਚਰ, ਅਤੇ ਮੈਂ ਪਿੰਡ ਬਾਜਾਖਾਨਾ ਵਿੱਚ ਸਿਲਾਈ ਸੈਂਟਰ ਜੋ ਸਿੱਖ ਰਿਲੀਫ ਸੰਸਥਾ ਵੱਲੋਂ ਖੋਲ੍ਹਿਆ ਗਿਆ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੋ ਗਰੀਬ ਬੱਚਿਆਂ ਨੂੰ ਸਿਖਾਉਣ ਦਾ ਮੌਕਾ ਮਿਲਿਆ। ਇਹ ਸੈਂਟਰ ਜੋ 6 ਮਹੀਨਿਆਂ ਦੇ ਕੋਰਸ ਲਈ ਖੁੱਲ੍ਹਿਆ ਹੋਇਆ, ਇਸ ਵਿੱਚ ਮੈਂ ਲੇਡੀ ਸੂਟ, ਬੱਚਿਆਂ ਦੇ ਕੁੜਤੇ ਪਜਾਮੇ, ਕਛਹਿਰੇ, ਚੋਲੇ, ਮੈਂ ਸੂਈ 'ਚ ਧਾਗਾ ਪਾਉਣ ਤੋਂ ਲੈ ਕੇ ਕੁੜਤੇ ਪਜਾਮੇ ਤੱਕ, ਕਛਹਿਰਿਆਂ ਤੱਕ ਸਾਰਾ ਸਿਖਾਉਂਗੀ। ਗਰੀਬ ਬੱਚੀਆਂ ਸਿੱਖਣ ਅਤੇ ਆਪਣੇ ਪੈਰਾਂ ਸਿਰ ਹੋਣ, ਆਪਣਾ ਕੋਈ ਬੁਟੀਕ ਕਰਨ ਜਾਂ ਆਪਣੇ ਪੇਰੈਂਟਸ ਦੀ ਮਦਦ ਕਰਨ। ਸਿੱਖ ਰਿਲੀਫ ਸੰਸਥਾ ਦਾ ਜੋ ਪਹਿਲਾ ਸੈਂਟਰ ਖੁੱਲ੍ਹਿਆ ਸੀ ਪਿੰਡ ਬਾਜਾਖਾਨਾ, ਉੱਥੇ ਵੀ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਬੱਚੇ 20 ਬੱਚੇ ਸੀ, ਬਹੁਤ ਵਧੀਆ ਸਿੱਖੇ। ਫਿਰ ਪਿੰਡ ਝੱਖੜ ਵਾਲਾ ਵਿਖੇ ਸੈਂਟਰ ਖੁੱਲ੍ਹਿਆ, ਉੱਥੋਂ ਦੇ ਬੱਚੇ ਵੀ ਬਹੁਤ ਵਧੀਆ ਸਿੱਖੇ। 20 ਬੱਚੇ ਉੱਥੇ ਸੀ, ਬਹੁਤ ਵਧੀਆ ਕੁੜੀਆਂ ਨੇ ਸਿੱਖਿਆ, ਸਾਰੀਆਂ ਚੀਜ਼ਾਂ ਸਿੱਖੀਆਂ, ਆਪਣੇ ਪੈਰਾਂ ਸਿਰ ਹੋਈਆਂ। ਹੁਣ ਮੈਨੂੰ ਬਹੁਤ ਖੁਸ਼ੀ ਹੈ, ਪਿੰਡ ਬਾਜਾਖਾਨਾ ਵਿੱਚ ਤੀਸਰੀ ਵਾਰ ਮੈਨੂੰ ਵੀ ਡਿਊਟੀ ਦਾ ਮੌਕਾ ਮਿਲਿਆ। ਇੱਥੇ 22 ਬੱਚੇ ਐਡਮਿਸ਼ਨ ਲੈ ਚੁੱਕੇ ਆ ਅਤੇ ਉਮੀਦ ਹੈ ਵੀ 25 ਬੱਚੇ ਹੋਰ ਹੋ ਜਾਣਗੇ, ਟੋਟਲ 25 ਬੱਚੇ ਹੋ ਜਾਣਗੇ। ਅਤੇ ਮੈਨੂੰ ਖੁਸ਼ੀ ਹੈ ਵੀ ਬੱਚੇ ਵਧੀਆ ਸਿੱਖਣਗੇ ਅਤੇ ਆਪਣੇ ਪੈਰਾਂ ਸਿਰ ਹੋਣਗੇ। ਸਿੱਖ ਰਿਲੀਫ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਹੈ, ਮੈਨੂੰ ਪਹਿਲਾਂ ਵੀ ਡਿਊਟੀ ਦਾ ਮੌਕਾ ਦਿੱਤਾ ਦੋ ਸੈਂਟਰਾਂ 'ਚ ਅਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਇਸ ਸੈਂਟਰ ਦੀ ਵੀ ਮੈਨੂੰ ਤੀਸਰੀ ਵਾਰ ਡਿਊਟੀ ਦਾ ਮੌਕਾ ਦਿੱਤਾ। ਸਿੱਖ ਰਿਲੀਫ ਸੰਸਥਾ ਨੂੰ ਬੇਨਤੀ ਹੈ ਅਤੇ ਮੈਂ ਇਹ ਬੇਨਤੀ ਕਰਨਾ ਚਾਹੁੰਦੀ ਹਾਂ, ਜੋ ਪਿੰਡ ਬਾਜਾਖਾਨਾ ਵਿੱਚ ਸੈਂਟਰ ਦਾ ਖੋਲ੍ਹ ਕੇ ਮੌਕਾ ਦਿੱਤਾ ਬੱਚਿਆਂ ਨੂੰ, ਗਰੀਬ ਬੱਚਿਆਂ ਨੂੰ ਸਿੱਖਣ ਲਈ, ਅਤੇ ਮੈਂ ਚਾਹੁੰਦੀ ਹਾਂ ਵੀ ਹੋਰ ਪਿੰਡਾਂ ਵਿੱਚ ਵੀ ਮੌਕੇ ਦਿੱਤੇ ਜਾਣ ਗਰੀਬ ਬੱਚਿਆਂ ਨੂੰ ਸਿੱਖਣ ਦੇ, ਪੈਰਾਂ ਸਿਰ ਹੋਣ ਦੇ, ਜੋ ਬੱਚੇ ਆਪਣੇ ਕਿਰਤ ਕਮਾਈ ਕਰਕੇ ਆਪਣੇ ਪੈਰਾਂ ਸਿਰ ਹੋ ਸਕਣ, ਬੁਟੀਕ ਖੋਲ੍ਹ ਸਕਣ ਅਤੇ ਆਪਣੀ ਜ਼ਿੰਦਗੀ 'ਚ ਕਾਮਯਾਬ ਹੋ ਸਕਣ।